ਤੇ ਸਾਥੀ ਨੂੰ ਧਿਆਨ ਨਾਲ ਸੁਣੋ, ਉਹ ਵੀ ਆਪਣੀ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚਾਉਣ ਦੇ ਵਿੱਚ ਆਪਣੀ ਸਹਾਇਤਾ ਕਰਨਗੇ।
ਜਿੰਨੇ ਵੀ ਸੱਜਣ ਇੱਥੇ ਆਏ ਆ, ਪਹਿਲਾਂ ਤਾਂ ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਗੱਜ ਕੇ ਬੋਲਣਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਡੇ ਜਿਹੜੇ ਸੂਬਾ ਪ੍ਰਧਾਨ ਜੀ ਆ, ਵਾਈਸੀ ਪ੍ਰਧਾਨ ਜੀ, ਸੈਕਟਰੀ ਸਾਹਿਬ, ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਗੁੰਗੀ ਬੋਲੀ ਸਰਕਾਰ ਵਾਸਤੇ ਸੱਦਿਆ ਕਿ ਇਹਨਾਂ ਦੇ ਕੰਨਾਂ ਦੇ ਵਿੱਚ ਜਿਹੜੇ ਬਿਜ਼ਨਸਮੈਨਾਂ ਦੇ ਕੀੜੇ ਪਾਏ ਆ, ਉਹ ਕੀੜੇ ਬਾਹਰ ਕੱਢ ਦਿਓ। ਤਾਂ ਮੈਂ ਸਾਰਾ ਕੁਝ ਤੁਹਾਨੂੰ ਵੀਰਾ ਜੀ ਨੇ ਹੋਇਆ ਜੀ, ਤੁਹਾਨੂੰ ਸਾਰਾ ਕੁਝ ਹੀ ਵੀਰਾ ਜੀ ਨੇ ਦੱਸਤਾ ਕਿ
ਲਾਈਟ ਹਲਦੀ ਹੈ ਬਾਈ, ਲਾਈਟ ਹਲਦੀ ਹੈ, ਪਤਾ ਨਹੀਂ ਲਾਈਟ ਹਲਦੀ ਕੌਣ ਲਾਉਂਦਾ, ਲਾਈਟ ਹੱਲੀ ਜਾਂਦੀ ਹੈ।
ਇਹਨਾਂ ਨੇ ਤੁਹਾਨੂੰ ਸਾਰਾ ਕੁਝ ਹੀ ਦੱਸਤਾ ਕਿ ਸਰਕਾਰ ਕੀ ਕਰੀ ਜਾਂਦੀ ਆ, ਕੀ ਨਹੀਂ ਕਰੀ ਜਾਂਦੀ। ਅਸਲ ਦੇ ਵਿੱਚ ਜਿਹੜੀ ਸਰਕਾਰ ਆ, ਆਹ ਸਾਹਮਣੇ ਲੱਗਿਆ ਪਿਆ ਪੀਲੀ ਪੱਗ ਵਾਲਾ,
ਲਾਈਟ ਹੱਲੀ ਜਾਂਦੀ ਹੈ, ਲਾਈਟ।
ਇਹ ਮੈਨੂੰ ਲੱਗਦਾ
ਓਏ ਉਹ ਬਾਈ, ਇੱਧਰ ਬਹਿ ਜਾ, ਇੱਧਰ ਆ ਕੇ ਬਹਿ ਜਾ, ਇੱਧਰ ਬਹਿ ਜਾ।
ਆ ਸੱਜਣਾ ਦਾ ਵੀ ਭਗਵੰਤ ਮਾਨ ਨੇ ਬੰਦ ਕਰਾ ਦੋ, ਉਲਟ ਬੋਲੂਗਾ। ਭਗਵੰਤ ਮਾਨ ਦਾ ਖੌਫ ਲੋਕਾਂ ਵਿੱਚ ਹੋਊਗਾ, ਮਾਈਕ ਨੂੰ ਨਹੀਂ ਖੌਫ ਹੋਊਗਾ ਉਹਦਾ। ਇਸ ਮਾਈਕ ਦੇ ਵਿੱਚੋਂ ਭਗਵੰਤ ਮਾਨ ਨਿਕਲਿਆ। ਮੈਂ ਗੱਲ ਇਹ ਕਰਦਾ ਵੀਰ ਮੇਰੇ, ਜੇਕਰ ਗੱਲ ਸਮਝੋ ਤਾਂ ਤੁਹਾਡੀ ਬੜੀ ਵਧੀਆ ਰਹੂਗੀ, ਨਹੀਂ ਤਾਂ ਯਾਦ ਰੱਖੋ ਆਪਾਂ ਧਰਨੇ ਲਾਉਣ ਜੋਗੇ ਰਹਿ ਜਾਂਗੇ। ਜਿਹੜਾ ਆਹ ਆਪਾਂ ਢਾਂਚਾ ਚਲਾ ਰਹੇ ਆ ਸਰਕਾਰੀ ਸਿਸਟਮ ਦਾ, ਕਿ ਅਸੀਂ ਇਹ ਕਹਿੰਦੇ ਆ ਕਿ ਭਾਈ ਸਾਨੂੰ ਸਰਕਾਰ ਕੱਖ ਨਹੀਂ ਕਰ ਰਹੀ। ਅਸਲ ਦੇ ਵਿੱਚ ਜਿਹੜੀ ਸਰਕਾਰ ਆ, ਉਹ ਬਿਜ਼ਨਸਮੈਨਾਂ ਦੀ ਰਖੇਲ ਬਣੀ ਹੋਈ ਆ। ਉਹ ਨਹੀਂ ਚਾਹੁੰਦੀ ਕੋਈ ਮੁਲਾਜ਼ਮ ਕੱਚਾ ਜਿਹੜਾ ਉਹ ਪੱਕਾ ਹੋਵੇ। ਉਹ ਨਹੀਂ ਚਾਹੁੰਦੀ ਕਿ ਜਿਹੜੀ ਲੋਕ ਆ ਉਹ ਬਿਜ਼ਨਸਮੈਨਾਂ ਤੋਂ ਪਾਸੇ ਹੋਵੇ। ਹੁਣ ਇਹ ਯਾਦ ਰੱਖ ਲਓ, ਜਿਹੜੀ ਆ ਰੋਡਵੇਜ ਆ, ਜਿਹੜੀਆਂ ਬੀਬੀਆਂ ਦਾ ਫ੍ਰੀ ਕਿਰਾਇਆ ਕੀਤਾ, ਇਹ ਕਿਹੜੀ ਗੱਲੋਂ ਕੀਤਾ? ਇਹ ਪਹਿਲਾਂ ਧਿਆਨ ਮਾਰ ਲਓ, ਕੀਤਾ ਕਿਹੜੀ ਗੱਲੋਂ ਆ? ਇਹ ਤਾਂ ਕੀਤਾ ਕਿ ਬੀਬੀਆਂ ਜਿਹੜੀਆਂ ਸਾਡੀਆਂ ਉਹ 30-30, 40-40 ਰੁਪਏ ਬੱਸਾਂ ਦਾ ਕਿਰਾਇਆ ਨਹੀਂ ਭਰਦੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹ ਸਰਕਾਰੀ ਬੱਸਾਂ ਇਹ ਕਬਾੜ ਦੇ ਕੰਮ ਆਉਣਗੀਆਂ, ਕਿਉਂਕਿ ਸਰਕਾਰ ਆ ਜਿਹੜੀ ਉਹ ਕਬਾੜ ਦਾ ਵਪਾਰ ਕਰਦੀ ਆ ਤੇ ਵਪਾਰ ਕਰੂਗੀ ਇਹੀ ਰੋਡਵੇਜ ਬੱਸਾਂ ਦਾ। ਜਿੰਨੀਆਂ ਸਰਕਾਰੀ ਬੱਸਾਂ ਇਹ ਸਾਰੀਆਂ ਕਬਾੜ ਦੇ ਵਿੱਚ ਜਾਂਦੀਆਂ ਰਹਿਣਗੀਆਂ ਤੇ ਇਹਦਾ ਫਾਇਦਾ ਕਿਹਨੂੰ ਆਊਗਾ, ਤੁਸੀਂ ਦੱਸੋ? ਇਹਦਾ ਫਾਇਦਾ ਹੋਣਾ ਜਿਹੜੀਆਂ ਪ੍ਰਾਈਵੇਟ ਬੱਸਾਂ ਫਿਰਦੀਆਂ, ਚਾਹੇ ਉਹ ਦੀਪ ਵਾਲਿਆਂ ਦੀਆਂ, ਚਾਹੇ ਉਹ ਕਿਸੇ ਦੀਆਂ। ਜਿਹੜੇ ਦੀਪ ਵਾਲੇ ਆ, ਉਹ ਵੱਡੇ ਬਿਜ਼ਨਸਮੈਨ ਆ ਗਏ ਆ। ਜਿਹੜੇ ਅੱਜ ਰੋਡਵੇਜ ਬੱਸਾਂ ਜਿਹੜੀਆਂ ਫ੍ਰੀ ਕਿਰਾਇਆ ਬੀਬੀਆਂ ਦਾ ਚੱਲ ਰਿਹਾ, ਇਹਦੇ ਵਿੱਚ ਹੋਣਾ ਕੀ ਆ ਕਿ ਜਿਹੜੀਆਂ ਤੁਹਾਡੇ ਵਰਗੇ ਨੇ ਕਿਸੇ ਨੇ ਪ੍ਰਾਈਵੇਟ ਦੋ ਬੱਸਾਂ ਪਾਈਆਂ ਹੋਈਆਂ, ਜਿਹੜੀਆਂ ਦੋ ਬੱਸਾਂ ਪ੍ਰਾਈਵੇਟ ਪਾਈਆਂ ਹੋਈਆਂ। ਹਾਂਜੀ। ਹੈਲੋ। ਪਹਿਲਾਂ ਤਾਂ ਮੈਂ ਪ੍ਰਧਾਨ ਸਾਹਿਬ ਨੂੰ ਇਹ ਕਹਿਣਾ ਕਿ ਜਦੋਂ ਜੰਗ 'ਚ ਜਾਣਾ ਹੋਵੇ, ਹਥਿਆਰ ਮਾੜੇ ਨਹੀਂ ਰੱਖੀਦੇ ਹੁੰਦੇ। ਜੇ ਹਥਿਆਰ ਮਾੜੇ ਹੋਣ ਤਾਂ ਅਗਲਾ ਖਾਲੀ ਹੱਥੀਂ ਵਾਲਾ ਵੀ ਆਪਾਂ ਨੂੰ ਲੈ ਦੇ ਕੇ ਬਹਿ ਜਾਂਦਾ ਹੁੰਦਾ। ਸਭ ਤੋਂ ਪਹਿਲਾਂ ਤਾਂ ਹਥਿਆਰ ਚੰਗਾ ਹੋਣਾ ਚਾਹੀਦਾ। ਲੜਾਈ ਸਾਡੀ ਉਹਨਾਂ ਸਰਕਾਰਾਂ ਦੇ ਨਾਲ ਆ ਜਿਨ੍ਹਾਂ ਕੋਲ ਸਾਮ, ਦਾਮ, ਡੰਡ, ਭੇਦ ਸਾਰਾ ਕੁਛ ਆ, ਤੇ ਸਾਡੇ ਕੋਲ ਹਥਿਆਰ ਹੀ ਮੁੜੇ ਪਏ, ਅਸੀਂ ਉੱਥੇ ਕੀ ਕਰ ਲਾਂਗੇ? ਜਿਹੜੇ ਫਾਇਦੇ ਹੋਣੇ ਆ ਵੀਰ ਮੇਰੇ, ਜੇ ਤਾਂ ਤੁਸੀਂ ਹੱਸੀ ਜਾਓ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਆਉਣ ਵਾਲਾ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ, ਉਹ ਐਸਾ ਭਵਿੱਖ ਹੋਣਾ ਕਿ ਇਲਾਜ ਤੁਹਾਡੇ ਬੱਚਿਆਂ ਕੋਲ ਨਹੀਂ ਹੋਣਾ, ਰੁਜ਼ਗਾਰ ਤੁਹਾਡੇ ਬੱਚਿਆਂ ਕੋਲ ਨਹੀਂ ਹੋਣਾ। ਜਿਹੜੇ ਅੱਜ ਪੀਆਰਟੀਸੀ ਆਏ ਆ, ਜੇ ਅੱਜ ਇਹ ਧਰਨਿਆਂ ਤੇ ਬੈਠੇ ਆ ਤੇ ਤੁਸੀਂ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਬਚਾ ਰਹੇ ਆ। ਤੁਸੀਂ ਜੇ ਲੜਾਈ ਲੜਦੇ ਤਾਂ ਅਸੀਂ ਤੁਹਾਡੇ ਨਾਲ ਤਨੋਂ ਮਨੋਂ ਨਾਲ ਆ, ਇਹ ਯਾਦ ਰੱਖੋ, ਕਿਉਂਕਿ ਤੁਸੀਂ ਆਪਦੇ ਵਾਸਤੇ ਨਹੀਂ, ਇਹ ਲੜਾਈ ਆਉਣ ਵਾਲੀ ਪੀੜ੍ਹੀ ਦੀ ਆ। ਜਿਹੜੀ ਇਹ ਲੜਾਈ ਆ, ਪਹਿਲਾਂ ਸੁਣੋ, ਸਮਝ ਆ ਰਹੀ ਸਾਰਿਆਂ ਨੂੰ? ਜਿਹੜੀ ਇਹ ਪ੍ਰਾਈਵੇਟ ਬੱਸਾਂ ਵਾਲੇ ਆ, ਜਿਨ੍ਹਾਂ ਨੇ ਦੋ ਦੋ ਪਾਈਆਂ ਹੋਈਆਂ ਤੁਹਾਡੇ ਮੇਰੇ ਵਰਗਿਆਂ ਨੇ, ਉਹਨਾਂ ਨੂੰ ਪਊਗਾ ਘਾਟਾ, ਉਹ ਹੋ ਜਾਣਗੀਆਂ ਬੰਦ। ਫਿਰ ਫਾਇਦਾ ਕਿਹਨਾਂ ਨੂੰ? ਜਿਨ੍ਹਾਂ ਦੀ 400-400 ਬੱਸ ਪ੍ਰਾਈਵੇਟ ਹੋਈ, ਉਹਨਾਂ ਨੂੰ ਫਾਇਦਾ ਹੋਊਗਾ। ਤੁਹਾਡੀਆਂ ਇਹ ਜਿਹੜੀਆਂ ਰੋਡਵੇਜ ਸਰਕਾਰੀ ਬੱਸਾਂ, ਜਿਵੇਂ ਮੈਂ ਮਾਫੀ ਚਾਹੁੰਦਾ ਗੱਲ ਕਹਿਣ ਲੱਗਿਆ, ਇਹ ਮੁੰਨੀ ਦੇ ਕੋਠੇ ਤਰ੍ਹਾਂ ਵਿਕਣੀਆਂ, ਜੇ ਨਾ ਵਿਕਣ ਤਾਂ ਮੇਰਾ ਨਾਮ Vishavdeep Fazilka ਨਹੀਂਗਾ। ਅੱਜ ਇਹ ਮੇਰੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਮਜ਼ਾਕ ਲੱਗਦੀਆਂ, ਲੋਕ ਹੱਸੀ ਜਾਂਦੇ ਆ। ਤੁਹਾਡਾ ਇਹ ਸਰਕਾਰਾਂ ਨੇ ਤੋਂ ਇਹ ਬਿਜ਼ਨਸਮੈਨਾਂ ਇਹਨਾਂ ਨੇ ਸਾਰਾ ਕੁਝ ਖੋਹਿਆ ਹੋਇਆ। ਤੁਸੀਂ ਪਤਾ ਨਹੀਂ ਕਿਹੜੇ ਡੀਜਿਆਂ ਤੇ ਨੱਚ ਨੱਚ ਕੇ ਐਸ਼ੋ ਆਰਾਮ ਕਰਦੇ ਫਿਰਦੇ ਆ। ਭਗਵੰਤ ਮਾਨ ਕੋਈ ਤਨਖਾਹ ਦੇ ਨਾਲ ਨਹੀਂ ਚੱਲਦਾ। ਭਗਵੰਤ ਮਾਨ ਵਰਗਿਆਂ ਕੋਲ ਵੱਡੇ ਵੱਡੇ ਬਿਜ਼ਨਸਮੈਨ ਜਾਂਦੇ ਆ, ਕੀ ਲੈਣ ਜਾਂਦੇ ਆ, ਕੀ ਕੰਮ ਉਹਨਾਂ ਦਾ? ਭਗਵੰਤ ਮਾਨ ਇਹ ਕਹਿੰਦਾ ਸੀ ਕਿ ਅਸੀਂ ਖਜ਼ਾਨੇ ਭਰਾਂਗੇ, ਪਰ ਭਰੇ ਧੋਲੇ ਤੱਕ ਆਪਦਾ ਢਿੱਡ ਨਹੀਂ ਗਿਆ। ਇਹ ਕੀ ਕਰ ਦੂਗਾ ਇੱਥੇ? ਭਗਵੰਤ ਮਾਨ ਨੇ ਚੰਗੇ ਕਾਨੂੰਨ ਬਣਾਉਣੇ ਸੀ। ਜੇ ਕਾਂਗਰਸੀਆਂ ਨੇ ਮਾੜੇ ਕੰਮ ਕੀਤੇ ਸੀ, ਅਕਾਲੀਆਂ ਨੇ ਮਾੜੇ ਕੰਮ ਕੀਤੇ ਸੀ, ਤੇ ਅੱਜ ਇਹਦਾ ਫਰਜ਼ ਇਹ ਸੀ ਕਿ ਜਿਹੜੀ ਆ ਪੀਆਰਟੀਸੀ ਦੀਆਂ ਬੱਸਾਂ, ਇਹਨਾਂ ਦਾ ਬੀਬੀਆਂ ਨੂੰ ਕਿਰਾਇਆ ਲੱਗਦਾ। ਅੱਜ ਭਾਵੇਂ ਤੁਹਾਨੂੰ ਗੱਲ ਲੱਗੂਗੀ ਗਲਤ, ਅੱਜ ਸਾਡੀ ਬੀਬੀ ਵੀ ਉੱਠ ਕੇ ਕਹਿੰਦੀ ਆ, ਸ਼ਿੰਦੇ ਦੇ ਪਾਪਾ ਮੇਰਾ ਆਧਾਰ ਕਾਰਡ ਕਿੱਥੇ ਆ? ਇਹ ਆਧਾਰ ਕਾਰਡ ਜਿਹੜਾ ਪੁੱਛਦੇ ਆ ਨਾ ਬਾਈ, ਜੇ ਆ ਪ੍ਰਾਈਵੇਟ ਵਾਲੇ ਬੱਸਾਂ ਅੱਡੇ ਤੋਂ ਅੱਡਾ 100 ਰੁਪਇਆ ਨਾ ਲਾਇਆ ਕਰਨ ਕਿਸੇ ਟਾਈਮ ਨੂੰ, ਤੁਸੀਂ ਕਹੋ ਜੇ ਵਿਸ਼ਵਦੀਪ ਐਵੇਂ ਹੀ ਫਿਰਦਾ ਸੀ। ਹੁਣ ਇੱਥੇ ਵੀਰ ਕਹਿੰਦੇ ਆ ਸਾਨੂੰ ਪੱਕੇ ਨਹੀਂ ਕਰਦੇ, ਸਾਨੂੰ ਪੱਕੇ ਨਹੀਂ ਕਰਦੇ। ਉਹ ਭਰਾਵੋ, ਉਹਨਾਂ ਨੇ ਸਾਰੇ ਮਹਿਕਮੇ ਹੀ ਪ੍ਰਾਈਵੇਟ ਕਰਨੇ ਆ, ਆ ਕੱਲੀ ਪੁਲਿਸ ਹੀ ਸਰਕਾਰੀ ਰਹਿ ਜਾਣੀ ਆ, ਉਹ ਵੀ ਇਹਨਾਂ ਬਿਨਾਂ ਉਹਨਾਂ ਦਾ ਸਰਦਾ ਨਹੀਂਗਾ। ਨਹੀਂ ਸਮਝੇ ਤੁਸੀਂ ਗੱਲ। ਇਹ ਪਲਾਨ ਹੈ ਬਿਜ਼ਨਸਮੈਨਾਂ ਦਾ, ਇਹ ਦੀਪ ਵਰਗਿਆਂ ਦਾ ਪਲਾਨ ਹੈ। ਜਿਨ੍ਹਾਂ ਦੇ ਕੋਲ 4-400 ਬੱਸਾਂ ਹੋਣਗੀਆਂ, ਫਾਇਦਾ ਉਹਨਾਂ ਨੂੰ ਹੋਣਾ। ਆਉਣ ਵਾਲੇ ਸਮੇਂ ਦੇ ਵਿੱਚ ਰੋਡਵੇਜ ਬੱਸਾਂ ਕਬਾੜ 'ਚ ਵਿਕਣਗੀਆਂ। ਵਾਰ-ਵਾਰ ਕਹਿੰਦਾ, ਜੇ ਬਚਾ ਸਕਦੇ ਆ ਤਾਂ ਬਚਾ ਲਓ। ਇੱਕ ਟਾਈਮ ਤੇ ਮੈਂ BSNL ਵਾਲਿਆਂ ਨੂੰ ਫੋਨ ਲਾਇਆ, ਮੈਂ ਕਿਹਾ ਜੀ ਅਸੀਂ ਸਿਮ ਪੋਰਟ ਕਰਾਉਣੀ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਕਰਾ ਲਓ। ਮੈਂ ਕਿਹਾ ਸਾਡੇ ਪਿੰਡ ਦੇ ਵਿੱਚ ਟਾਵਰ ਤਾਂ BSNL ਦਾ ਲੱਗਿਆ, ਉਹਦੇ ਤੇ ਗੋਲ ਜਿਹਾ ਤਵਾ ਲੱਗਿਆ ਜੀਓ ਵਾਲਿਆਂ ਦਾ, ਜੀਓ ਵਾਲਿਆਂ ਦਾ ਤਵਾ ਹੀ ਰੇਂਜ ਦੇਈ ਜਾਂਦਾ ਤੇ ਤੁਹਾਡਾ ਟਾਵਰ ਹੀ ਕੋਈ ਕਿਸੇ ਕੰਮ ਦਾ ਨਹੀਂ। ਉਹ ਕਹਿੰਦੇ ਤੁਸੀਂ ਕਰਾਉਣੀ ਤਾਂ ਕਰਾ ਲਓ, ਉਹਨਾਂ ਨੇ ਕੋਈ ਸਵਾਲ ਨਹੀਂ ਕੀਤਾ। ਮੈਂ ਕਿਹਾ ਯਾਦ ਰੱਖੋ, ਜਿਹੜਾ ਮੁਲਾਜ਼ਮ ਜਾਂ ਕੋਈ ਡਾਇਰੈਕਟਰ ਕਿਸੇ ਕੰਪਨੀ ਦਾ ਆਪਦੀ ਕੰਪਨੀ ਵਾਸਤੇ ਵਫਾਦਾਰ ਨਹੀਂਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿਕ ਜਾਂਦੀ ਹੁੰਦੀ ਆ। ਤੇ ਅੱਜ ਤੁਹਾਡੇ ਸਾਹਮਣੇ ਆ, BSNL ਕਿਤੇ ਟਾਟਾ ਵਾਲਿਆਂ ਨੇ ਲਈ ਆ। ਦੱਸੋ ਜੇ ਝੂਠ ਆ। ਤੁਸੀਂ ਤਾਂ ਗੱਲਾਂ ਸੁਣਨ ਵਾਲੇ ਹੀ ਆ, ਕੋਈ ਸਵਾਲ ਵਾਲੇ ਹੈ ਹੀ ਨਹੀਂ ਤੁਸੀਂ। ਕੱਲੇ ਝੰਡੇ ਚੱਕਿਆਂ ਨਾਲ ਸਾਡਾ ਕੰਮ ਨਹੀਂ ਚੱਲਣਾ। ਇਹ ਭਗਵੰਤ ਮਾਨ ਵਰਗੇ ਜਿਹੜੇ ਕੌਡੀਆਂ ਦੇ ਭਾਅ ਦੇ ਤੁਸੀਂ ਮੁੱਖ ਮੰਤਰੀ ਬਣਾਏ ਆ, ਇਹਨਾਂ ਵਰਗਿਆਂ ਨੂੰ ਪਤਾ ਕੀ ਆ? ਇਹਨਾਂ ਦੇ ਜਿਹੜੇ 92 93 ਐਮਐਲਏ ਆ, ਮੇਰੇ ਨਾਲ ਕਿਸੇ ਮੇਜ਼ ਤੇ ਬਹਿ ਕੇ ਪ੍ਰੈਸ ਕਾਨਫਰੰਸ ਕਰ ਲੈਣ ਲੋਕਾਂ ਦੇ ਸਾਹਮਣੇ, ਮੈਂ ਦੰਦਲਾਂ ਪਵਾ ਦੂੰਗਾ ਦੰਦਲਾਂ। ਇਹ ਤੁਹਾਡੇ ਵਾਸਤੇ ਕੰਮ ਨਹੀਂ ਕਰ ਰਹੇ। ਜੇ ਸਰਕਾਰੀ ਬੱਸਾਂ ਨਾਲੋਂ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਜ਼ਿਆਦਾ ਕਮਾਈ ਆ।
ਜੇ ਸਕੂਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਸਕੂਲ ਵਾਲਿਆਂ ਨਾਲੋਂ ਜ਼ਿਆਦਾ ਤਰੱਕੀ ਪ੍ਰਾਈਵੇਟ ਸਕੂਲਾਂ ਵਾਲਿਆਂ ਕੋਲੇ ਆ। ਜੇ ਹਸਪੀਟਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਹਸਪੀਟਲਾਂ ਨਾਲੋਂ ਪ੍ਰਾਈਵੇਟ ਹਸਪੀਟਲਾਂ ਦੀ ਜ਼ਿਆਦਾ ਤਰੱਕੀ ਆ। ਜੇ ਨਹੀਂ ਤਰੱਕੀ ਤਾਂ ਤੁਸੀਂ ਦੱਸੋ, ਇਹ ਬਿਜ਼ਨਸ ਨਹੀਂ ਸੀ ਤੇ ਹੋਰ ਕੀ ਆ? ਇਹ ਬਿਜ਼ਨਸ ਆ ਤੁਹਾਡੇ ਨਾਲ। ਕਹਿਣ ਨੂੰ ਅਸੀਂ ਸਰਕਾਰਾਂ ਬਣਾਈਆਂ, ਜਿਹੜੀ ਕਿਹੜੀ ਕੋਈ ਇੱਥੇ ਹੁੰਦਾ ਭਗਵੰਤ ਮਾਨ ਐ ਨਹੀਂ ਕਰਦਾ, ਕਰੇ ਕੀ? ਫੋਟੋਆਂ ਲਾਈ ਤਾਂ ਜਾਂਦਾ ਇੱਥੇ, ਹੋਰ ਉਹ ਕੀ ਕਰੇ? ਇਹ ਫੁੱਟ ਮਾਰਿਆ ਕਿੱਥੋਂ ਲੱਭ ਲਿਆਵਾਂ ਯਮਲੇ ਨੂੰ, ਇਹ ਕਿੱਥੋਂ ਲੱਭੂਗਾ? ਇਹ ਤਾਂ ਕਮਰੇ ਦੇ ਵਿੱਚ ਪਿਆ ਰਹਿੰਦਾ। ਅੱਜ ਦੀ ਆਖੀ ਯਾਦ ਰੱਖ ਲਓ, 3 ਕਰੋੜ ਲੋਕਾਂ ਦੀ ਬਦਅਸੀਸ ਨੇ। ਇਹਨੂੰ ਜੇ ਕੋਮਾ 'ਚ ਨਾ ਪਹੁੰਚਾਇਆ, ਮੇਰਾ ਨਾਮ ਵਿਸ਼ਵਦੀਪ ਨਹੀਂ। ਇਹ 3 ਕਰੋੜ ਲੋਕਾਂ ਦੀ ਬਦਅਸੀਸ ਆ। ਇਹ ਤੁਹਾਡਾ ਲਾਲਚ ਆ ਜਿਹੜਾ ਆਹ ਸਰਕਾਰ ਦੇ ਮਗਰ ਲੱਗ ਕੇ ਤੁਸੀਂ ਕੋਈ ਨਾ ਕੋਈ ਕਿਸੇ ਲਾਲਚ ਦੇ ਵਿੱਚ ਅੜਦੇ ਆ। ਜਿੰਨਾ ਚਿਰ ਅਸੀਂ ਲਾਲਚਾਂ ਦੇ ਵਿੱਚ ਅੜਾਂਗੇ, ਓਨਾ ਚਿਰ ਅਸੀਂ ਜਾਵਾਂਗੇ। ਯਾਦ ਰੱਖ ਲਓ ਇਹ ਗੱਲ। ਮੈਂ ਮਾਫੀ ਚਾਹੁੰਦਾ, ਮੈਨੂੰ ਕਿਸਾਨ ਯੂਨੀਅਨ ਦਾ ਪਤਾ ਨਹੀਂ ਲੱਗਿਆ। ਪਹਿਲਾਂ ਤਾਂ ਮੈਂ ਨਾਅਰਾ ਲਾਉਂਦਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਇਹ ਭਾਈ ਜਿਹੜੀ ਕਿਸਾਨ ਮਜ਼ਦੂਰ ਏਕਤਾ ਜਿੱਦੇ ਵੀ ਨਾ ਰਹੀ, ਉਹਦੇ ਭਗਵੰਤ ਵਰਗੇ ਭਾਰੀ ਪੈ ਜਾਣਗੇ ਆਪਣੇ ਤੇ। ਇਹ ਯਾਦ ਰੱਖ ਲਓ। ਹੁਣ ਮੈਂ ਭਰਾਵੋ ਤੁਹਾਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਪੀਆਰਟੀਸੀ ਵਾਲੇ ਆ, ਜਿੰਨੇ ਸਰਕਾਰੀ ਬੱਸਾਂ ਵਾਲੇ ਆ, ਤੁਸੀਂ ਇਹਨਾਂ ਬਿਜ਼ਨਸਮੈਨਾਂ ਦੀ ਚਾਲ ਨੂੰ ਸਮਝੋ, ਲੋਕਾਂ ਦਾ ਸਾਥ ਮੰਗੋ। ਜਿੰਨਾ ਚਿਰ ਤੁਸੀਂ ਲੋਕਾਂ ਦਾ ਸਾਥ ਅੱਜ ਮੰਗਿਆ, ਪਰ ਜਿਵੇਂ ਤੁਸੀਂ ਹੜਤਾਲ ਤੇ ਬੈਠੇ ਆ, ਇਹ ਸਰਕਾਰ ਨੂੰ ਜੇ ਤਾਂ ਪੀਆਰਟੀਸੀ ਦਾ ਫਿਕਰ ਹੁੰਦਾ ਤਾਂ ਮੈਂ ਤੁਹਾਨੂੰ ਇੱਕ ਗਾਰੰਟੀ ਦੇ ਨਾਲ ਕਹਿਣਾ, ਕਦੇ ਕਿਰਾਇਆ ਫ੍ਰੀ ਨਹੀਂ ਕਰਦੇ। ਹਾਂ, ਇੱਕ ਚੀਜ਼ ਕਹਿ ਦਿੰਦੇ ਕਿ ਕਈ ਵਾਰੀ ਕੋਈ ਬਜ਼ੁਰਗ ਆ ਯਾਰ, ਉਹਦੇ ਕੋਲ ਪੈਸੇ ਨਹੀਂ ਹੈਗੇ, ਉਹਨੂੰ ਚੱਲ ਲੈ ਜਾਓ ਤੁਸੀਂ। ਪਰ ਜਿਹੜੀ ਚੀਜ਼ ਨੂੰ ਘਾਟੇ 'ਚ ਲੈ ਕੇ ਜਾਣਾ ਹੋਵੇ, ਅੱਜ ਦੀ ਆਖੀ ਯਾਦ ਰੱਖੋ, ਉਹ ਨਿਲਾਮ ਹੁੰਦੀ ਆ ਤੇ ਤੁਹਾਡੀ ਜਿਹੜੀ ਬੱਸ ਆ ਉਹ ਨਿਲਾਮ ਹੋਊ। ਆਪਣੇ ਕੋਲ ਰਾਹ ਰਹਿ ਗਿਆ ਸਾਲ ਡੇਢ ਸਾਲ ਦਾ। ਮੈਂ ਤਾਂ ਇਹ ਕਹਿਣਾ ਕਿ ਜਿੰਨਾ ਚਿਰ ਲੋਕ ਫ੍ਰੀ ਦੀ ਸਹੂਲਤ ਨੂੰ ਤਿਆਗਦੇ ਨਹੀਂ, ਓਨਾ ਚਿਰ ਸਾਡੇ ਪੱਲੇ ਕੱਖ ਨਹੀਂ ਆਉਣਾ। ਤੁਸੀਂ ਇਹ ਗੱਲ ਨੂੰ ਨਹੀਂ ਸਮਝਦੇ। ਸਮਝਦੇ ਹੋ ਬਾਈ ਜੀ? ਜੇ ਤਾਂ ਗੱਲ ਸਮਝੋ, ਜਿਹੜੀ ਫ੍ਰੀ ਦੀ ਸਹੂਲਤ ਆ ਤੁਹਾਨੂੰ ਮਾਰਨ ਵਾਸਤੇ ਆ। ਜਿਵੇਂ ਅੱਜ ਤੁਸੀਂ ਹੜਤਾਲ ਤੇ ਬੈਠੇ ਆ, ਜਿੱਦੇ ਕੇਜਰੀਵਾਲ ਵਰਗਾ ਆਖੇ ਕਿ ਹਮ ਦਿੱਲੀ ਸੇ ਆ ਰਹੇ ਹਾਂ ਤੇ ਸਾਨੂੰ ਸਰਕਾਰੀ ਬੱਸਾਂ ਸਾਡੀ ਰੈਲੀ ਤੇ ਲੈ ਕੇ ਜਾਓ, ਕੀ ਗੱਲ ਰੋਡਵੇਜ ਵਾਲਿਆਂ ਨੂੰ ਪੈਸੇ ਐਡਵਾਂਸ ਨਹੀਂ ਦਿੱਤੇ ਤੁਸੀਂ? ਜਿੰਨਾ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਪਰਮਿਟ ਦਿੰਦੇ ਆ, ਉਹਨਾਂ ਦੀਆਂ ਬੱਸਾਂ ਸੱਦੋ, ਉਹਨਾਂ ਦੀਆਂ ਵੰਗਾਰਾਂ ਪਾਓ। ਜਿਨ੍ਹਾਂ ਨੂੰ ਸ਼ਰਾਬ ਦੇ ਠੇਕੇ ਮਿਲਦੇ, ਉਹਨਾਂ ਨੂੰ ਵੰਗਾਰਾਂ ਪਾਓ। ਸਾਡੀ ਪੀਆਰਟੀਸੀ ਨੂੰ ਵੰਗਾਰਾਂ ਕਰਨ, ਕਦੇ ਪੁੱਛੋ ਉਹਨਾਂ ਨੂੰ।
ਪਾਪੇ 'ਚ ਤੁਸੀਂ ਦੱਸੋ, ਭਗਵੰਤ ਮਾਨ ਦਾ ਪਾਪਾ ਮਾਸਟਰ ਸੀਗਾ, ਉਹਨੇ ਰੋਡਵੇਜ ਵਿੱਚ ਕੋਈ ਯੋਗਦਾਨ ਪਾਇਆ? ਦਿਓ ਜਵਾਬ ਹੈ, ਡਰਦੇ ਕਾਹਤੋਂ ਆ? ਜੇ ਤੁਸੀਂ ਇੱਥੇ ਬੋਲ ਨਹੀਂ ਨਾ ਸਕਦੇ, ਤਾਂ ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ, ਤੁਸੀਂ ਕਿਤੇ ਨਹੀਂ ਬੋਲ ਸਕਦੇ। ਤੁਸੀਂ ਜਵਾਬ ਦਿਓ, ਮੈਂ ਦੁਬਾਰਾ ਪੁੱਛਦਾ, ਕੀ ਭਗਵੰਤ ਮਾਨ ਦਾ ਪਾਪਾ ਮਾਸਟਰ ਸੀ, ਉਹਨੇ ਰੋਡਵੇਜ ਦੇ ਵਿੱਚ ਹਿੱਸਾ ਪਾਇਆ ਕੋਈ? ਨਹੀਂ ਪਾਇਆ। ਫੇਰ ਆਪਦੀਆਂ ਰੇਲੀਆਂ ਤੇ, ਨਹੀਂ, ਆਪਦੀਆਂ ਰੇਲੀਆਂ ਤੇ ਬੱਸਾਂ ਕਿਉਂ ਸੱਦਦਾ?
ਉਹ ਬਾਈ, ਕਿਸੇ ਦੀ ਨਾ ਗੱਡੀ ਖੜੀ ਆ ਸਵਿਫਟ, 72 ਵਾਲੀ ਗੱਡੀ ਨੰਬਰ PB 03, ਕਿਹਦੀ ਗੱਡੀ ਆ ਉਹ? ਗੇਟ ਤੇ 72 ਵਾਲੀ ਗੱਡੀ ਸਵਿਫਟ ਖੜੀ ਆ ਕਿਸੇ ਦੀ।
Hello, hello. ਲੋ ਭਰਾਵੋ, ਮੈਂ ਇੱਕ ਗੱਲ ਕਹਿਣਾ ਵੀ ਜਾਂ ਤਾਂ ਆਪਦਾ ਬੰਦਾ ਕੋਈ ਉੱਥੇ ਖੜਾ ਦਿਓ, ਪੱਕਾ ਬੰਦਾ ਖੜਾ ਦਿਓ। ਜੇ ਤੁਹਾਡੇ ਹਥਿਆਰ ਇਹੋ ਜਿਹੇ ਹੋਏ ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਕੁਝ ਕਰਾਂਗੇ। ਤੇ ਪਹਿਲਾਂ ਮੈਂ ਤੁਹਾਡੇ ਨਾਲ ਜਿਹੜੀ ਟਰਾਂਸਪੋਰਟ ਮਾਫੀਆ ਖਤਮ ਕਰੋ।
ਹੈਲੋ, ਉਹ ਬਾਈ, ਕਿਸੇ
ਨਾ 72 ਵਾਲੀ ਗੱਡੀ ਖੜੀ ਆ, ਸਵਿਫਟ ਹੀ ਲਿਆ ਗੇਟ ਤੇ। ਬਾਈ ਮਾਰੀ ਜਾਂਦੇ ਜੇ ਕਿਸੇ ਦੀ ਗੱਡੀ ਹੈਗੀ ਸਾਈਡ ਤੇ ਕਰ ਲਓ 72 ਵਾਲੀ।
ਬਾਈ ਜੀ, ਮੈਂ ਇੱਕ ਵਾਰ ਸਾਰਿਆਂ ਨੂੰ ਇਹ ਕਹਿਣਾ ਕਿ ਬੜੇ ਸੱਜਣ ਜਦੋਂ ਮੈਂ ਗੱਲ ਕਰਦਾ, ਉਹ ਨਾਲ ਨਾਲ ਹੱਸਦੇ ਆ। ਜਿਵੇਂ ਵਿਆਹ ਵਾਲੇ ਦਿਨ ਨਹੀਂ ਚੱਲਦੇ ਹੁੰਦੇ ਤੇ ਬੁੜੀਆਂ ਬੋਲਣਾ ਗਾਉਂਦੀਆਂ ਤੇ ਦੂਜੇ ਦਿਨ ਉਹ ਸੁੰਨ ਸਰਾਂ ਹੁੰਦੀ ਆ। ਜਿਹੜੇ ਅੱਜ ਹੱਸਦੇ ਆ, ਅੱਜ ਬੋਲੀਆਂ ਗਾਈਆਂ ਜਾਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਗਲਾਂ 'ਚ ਅੰਗੂਠੇ ਦੇ ਦਿਓ, ਉਹਨਾਂ ਨੂੰ ਮਿਲਣਾ ਕੱਖ ਨਹੀਂ। ਮੈਂ ਤੁਹਾਨੂੰ ਇਹ ਕਹਿ ਰਿਹਾ ਸੀ ਕਿ ਜਿਹੜਾ ਭਗਵੰਤ ਮਾਨ ਦਾ ਪਾਪਾ, ਉਹਦਾ ਰੋਡਵੇਜ ਵਿੱਚ ਕੋਈ ਹਿੱਸਾ ਨਹੀਂ। ਮੈਂ ਸਾਰੀਆਂ ਸਰਕਾਰਾਂ ਨੂੰ ਕਹਿੰਦਾ, ਕਿਸੇ ਦਾ ਪਿਓ ਦਾ ਕੋਈ ਹਿੱਸਾ ਨਹੀਂ ਰੋਡਵੇਜ ਵਿੱਚ। ਸਾਡੀਆਂ ਬੱਸਾਂ ਕਿਉਂ ਲੈ ਕੇ ਜਾਂਦੇ ਆ? ਫਾਇਦਾ ਕੀ ਸਾਨੂੰ? ਹਾਂਜੀ, ਇਹਦੇ ਨੁਕਸਾਨ ਆ ਸਾਨੂੰ। ਇਹ ਘਾਟੇ ਪੈਂਦੇ ਇੱਕ ਦਿਨਾਂ ਦਾ ਸਾਨੂੰ ਹਜ਼ਾਰਾਂ ਕਰੋੜਾਂ ਰੁਪਈਆ ਘਾਟਾ ਪੈਂਦਾ। ਇਹ ਘਾਟਾ ਸਰਕਾਰ ਕਿਉਂ ਪਾਉਂਦੀ ਆ? ਭਗਵੰਤ ਮਾਨ ਕਹਿੰਦਾ ਸੀ ਘੋੜੇ ਵਾਲੀਆਂ ਬੱਸਾਂ ਚੱਲਦੀਆਂ, ਘੋੜੇ ਵਾਲੀਆਂ। ਮੈਂ ਪਹਿਲਾਂ ਵੇਖੀਆਂ, ਮੈਂ ਦਾਰੂ ਦੀਆਂ ਬੋਤਲਾਂ ਵੇਖੀਆਂ। ਮੈਂ ਕਿਹਾ ਕਿਤੇ ਘੋੜੇ ਵਾਲੀ ਕੋਈ ਦਾਰੂ ਤਾਂ ਨਹੀਂ, ਕਿਤੇ ਭੁਲੇਖੇ 'ਚ ਕਹਿ ਗਿਆ ਹੋਵੇ। ਫੇਰ ਮੈਂ ਵਾਕਈ ਘੋੜੇ ਵਾਲੀਆਂ ਬੱਸਾਂ ਵੇਖੀਆਂ। ਫਿਰ ਮੈਂ ਉਸ ਮਸਲੇ ਤੇ ਬੋਲਿਆ ਤੇ ਭਗਵੰਤ ਮਾਨ ਕੀ ਆਂਹਦਾ ਸੀ ਕਿ ਜਿਹੜੀਆਂ ਘੋੜੇ ਵਾਲੀਆਂ ਬੱਸਾਂ, ਉਹਨਾਂ ਗਰੀਬ ਜਿਹੜੇ ਬੇਰੁਜ਼ਗਾਰ ਆ, ਉਹਨਾਂ ਨੂੰ ਉਹਨਾਂ ਦੇ ਪਰਮਿਟ ਮਿਲਣਗੇ। ਜਿਹੜੇ ਝੰਡੇ ਚੱਕ ਕੇ ਬਹਿੰਦੇ ਆ, ਉਹ ਜ਼ੁਲਮ ਦੇ ਖਿਲਾਫ ਬਹਿੰਦੇ ਆ, ਕੁਝ ਵਿੱਚ ਬੇਰੁਜ਼ਗਾਰ ਬਹਿੰਦੇ ਆ। ਅੱਜ ਹੁਣ ਤੁਸੀਂ ਦੱਸੋ ਕਿ ਤੁਹਾਨੂੰ ਕਿਹਨੂੰ ਪਰਮਿਟ ਮਿਲਿਆ ਘੋੜੇ ਵਾਲੀ ਬੱਸ ਦਾ? ਹੈ ਮਿਲਿਆ ਕਿਸੇ ਨੂੰ ਘੋੜੇ ਵਾਲੀ ਬੱਸ ਦਾ ਪਰਮਿਟ? ਨਹੀਂ ਮਿਲਣਾ, ਕਿਉਂਕਿ ਜਿਹੜਾ ਗਰੀਬ ਉਹਦੀ ਨਿਗਾਹ ਦੇ ਵਿੱਚ ਉਹ ਬਹੁਤ ਗਰੀਬ ਆ ਜਿਹੜਾ ਅਰਬਾਪਤੀ ਆ। ਜਿਹੜੀਆਂ ਟਿਕਟਾਂ ਦਿੰਦੇ ਆ, ਉਹ ਅਰਬਾਪਤੀਆਂ ਨੂੰ ਦਿੰਦੇ ਆ ਤੇ ਕਹਿ ਦੇਣਗੇ ਗਰੀਬ ਆ। ਜਿਹੋ ਜਿਹੀ ਭਗਵੰਤ ਮਾਨ ਦੇ ਘਰੇ ਗਰੀਬੀ ਆ, ਇਹੋ ਜਿਹੀ ਗਰੀਬੀ ਰੱਬ ਘਰ ਘਰ ਦੇਵੇ। ਪਰਮਿਟ ਦਿੰਦੇ ਆ, ਮੇਰੇ ਨਾਲੋਂ ਤੁਹਾਨੂੰ ਵੱਧ ਪਤਾ ਵੀ ਪਰਮਿਟ ਮਿਲਦੇ ਕਿਵੇਂ ਆ। ਪਰ ਸੱਜਣੋ, ਤੁਹਾਨੂੰ ਪ੍ਰਾਈਵੇਟ ਬੱਸਾਂ ਕਿਸੇ ਦਿਨ ਲੈ ਕੇ ਡੁੱਬਣਗੀਆਂ, ਯਾਦ ਰੱਖ ਲਓ। ਜਦੋਂ ਵਿਰੋਧ ਕਰਨਾ ਤਾਂ ਨਾਲ ਇੱਕ ਵਿਰੋਧ ਇਹ ਵੀ ਕਰੋ ਕਿ ਭਾਈ ਫ੍ਰੀ ਕਿਰਾਇਆ ਬੰਦ ਹੋਣਾ ਚਾਹੀਦਾ। ਜੇ ਤੁਸੀਂ ਇਹ ਗੱਲ ਨੂੰ ਲੈ ਕੇ ਨਹੀਂ ਚੱਲਦੇ ਤਾਂ ਯਾਦ ਰੱਖੋ, ਤੁਸੀਂ ਨੌਕਰੀ ਕਰ ਸਕਦੇ ਆ, ਧਰਨਾ ਲਾਇਓ, ਪੱਕੇ ਹੋ ਸਕਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚੇ ਰੋਡਵੇਜ ਬੱਸ ਦੇ ਡਰਾਈਵਰ ਕੰਡਕਟਰ ਨਹੀਂ ਲੱਗਦੇ। ਜਿੱਥੇ ਲਿਖਾਉਣਾ ਮੈਥੋਂ ਲਿਖਾ ਲਓ। ਇਹ ਬਿਜ਼ਨਸਮੈਨਾਂ ਦੀ ਸਿਆਸਤ ਆ, ਇਹ ਤੁਹਾਨੂੰ ਤਾਂ ਨਹੀਂ ਕਰਨ ਦਿੰਦੇ। ਇੱਕ ਚੀਜ਼ ਹੋਰ ਵੇਖ ਲਓ, ਸਾਡੀ ਅੱਖੀਂ ਯਾਦ ਰੱਖੋ, ਤੁਸੀਂ ਸਰਕਾਰੀ ਹਸਪੀਟਲ ਵਿੱਚ ਜਾਂਦੇ ਰਹੋ, ਸਾਡਾ ਦੇਸ਼ ਆਜ਼ਾਦ ਹੋਏ ਨੂੰ ਲਗਭਗ 77 ਸਾਲ ਹੋ ਗਏ ਆ, ਹਲੇ ਤੱਕ ਵੀ ਸਰਕਾਰੀ ਹਸਪੀਟਲਾਂ ਵਿੱਚ ਪ੍ਰਾਈਵੇਟ ਗੋਲੀਆਂ ਮਿਲਦੀਆਂ, ਪ੍ਰਾਈਵੇਟ ਕੰਪਨੀ ਦੀਆਂ। ਸਾਡੇ ਕੋਲ ਟੈਲੈਂਟ ਪੂਰਾ ਹੋਵੇ। ਅਸੀਂ ਕਹਿੰਦੇ ਆ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਤਗੜੇ ਡਾਕਟਰ ਬੈਠੇ ਆ, ਪਰ ਇਹ ਮਾੜੀਆਂ ਸਰਕਾਰਾਂ ਨੇ ਅੱਜ ਤੱਕ ਕੋਈ ਦਵਾਈਆਂ ਵਾਲੀਆਂ ਸਰਕਾਰੀ ਕੰਪਨੀਆਂ ਨਹੀਂ ਬਣਾਈਆਂ। ਕਦੇ ਨੋਟ ਕੀਤਾ ਕਿ ਨਹੀਂ ਕੀਤਾ? ਨੋਟ ਕਰਦੇ ਨਹੀਂ, ਕਿਉਂਕਿ ਉਹਨਾਂ ਨੇ ਤੁਹਾਨੂੰ ਰੋਟੀ ਪਿੱਛੇ ਪਾ ਦਿੱਤਾ ਤੇ ਆਪਾਂ ਰੋਟੀ ਪਿੱਛੇ ਭੱਜੇ ਫਿਰਦੇ ਆ। ਅਸੀਂ ਪਹਿਲਾਂ ਵੀ ਆਦੀਵਾਸੀ ਸੀ, ਅੱਜ ਵੀ ਆਦੀਵਾਸੀ ਆ। ਮੈਂ ਹੁਣੇ ਸਬੂਤ ਦੇ ਦਿੰਦਾ, ਕੋਈ ਇੱਥੇ ਮੇਰੇ ਵੀਰ ਫਾਜ਼ਿਲਕਾ ਦੇ ਹੋਣਗੇ, ਕੋਈ ਇੱਥੇ ਮਾਨਸੇ ਦੇ ਹੋਣਗੇ, ਬੈਠੇ ਆਪਾਂ ਬਠਿੰਡੇ ਆ। ਕਾਹਦੇ ਵਾਸਤੇ? ਰੋਟੀ ਵਾਸਤੇ, ਤਾਂ ਕਿ ਸਾਡੀ ਰੋਟੀ ਨਾ ਖੋਹੀ ਜਾਵੇ। ਤੇ ਜਦੋਂ ਆਪਾਂ ਆਦੀਵਾਸੀ ਹੁੰਦੇ ਸੀ, ਉਦੋਂ ਵੀ ਜੰਗਲਾਂ ਦੇ ਵਿੱਚ ਆਪਦਾ ਖਾਣਾ ਲੱਭਣ ਵਾਸਤੇ ਜਾਂਦੇ ਸੀ, ਤੇ ਅਸੀਂ ਅੱਜ ਵੀ ਖਾਣਾ ਲੱਭਣ ਵਾਸਤੇ ਆਏ ਆ। ਸਾਡੀ ਹਲੇ ਤੱਕ ਕੋਈ ਤਰੱਕੀ ਨਹੀਂ ਹੋਈ। ਪਹਿਲਾਂ ਸਾਡੀਆਂ ਕੁੱਲੀਆਂ ਹੁੰਦੀਆਂ ਸੀ ਤੇ ਅੱਜ ਸਾਡੇ ਕੋਠੇ ਬਣੇ ਆ, ਹੋਰ ਆਪਣੀ ਕੋਈ ਤਰੱਕੀ ਨਹੀਂ ਹੋਈ। ਤਰੱਕੀ ਹੋਈ ਆ ਤਾਂ ਮਾਸਟਰ ਦੇ ਮੁੰਡੇ ਦੀ ਤਰੱਕੀ ਹੋਈ ਆ, ਤਰੱਕੀ ਹੋਈ ਆ ਉਹਨਾਂ ਐਮਐਲਏ ਦੀ ਤਰੱਕੀ ਹੋਈ ਆ, ਜਿਹੜੇ ਐਮਐਲਏ ਨੂੰ ਤੁਸੀਂ ਗੱਡੀਆਂ ਸਿਕਿਉਰਟੀਆਂ ਦੇ ਦਿੱਤੀਆਂ, ਨਹੀਂ ਆਪਣੀ ਕੋਈ ਤਰੱਕੀ ਨਹੀਂ ਹੋਈ। ਇੱਕ ਵੋਟ ਪਾਉਣ ਵਾਲਾ, ਮੈਂ ਸਾਡੇ ਫਾਜ਼ਿਲਕਾ ਦੇ ਵਿੱਚ ਇੱਕ ਮੰਤਰੀ ਆਇਆ ਤੇ ਜਦੋਂ ਉਹ ਆਇਆ ਤੇ ਉਹ ਵਾਜੇ ਜਿਹੇ ਵੱਜੇ ਜਿਹੜੇ ਵਜਾਉਂਦੇ, ਆਪਾਂ ਨੂੰ ਤਾਂ ਪਤਾ ਨਹੀਂ ਉਹਨੂੰ ਕੀ ਕਹਿੰਦੇ ਆ। ਜਦੋਂ ਇੱਕ ਉੱਥੇ ਸਫਾਈ ਕਰਮਚਾਰੀ ਸੀ, ਜਿਹਨੇ ਵੋਟ ਪਾ ਕੇ ਉਹਨੂੰ ਮੰਤਰੀ ਬਣਾਇਆ, ਉਹਨੂੰ ਪੁਲਿਸ ਨੇ ਪਾਸੇ ਕਰਤਾ ਵੀ ਪਾਸੇ ਹੋ ਜਾ। ਸਾਡੀ ਕੀ ਔਕਾਤ ਆ? ਸਾਡੀ ਔਕਾਤ ਕੱਖ ਨਹੀਂ। ਤੁਸੀਂ ਅੱਜ ਕਹਿ ਦੋਗੇ ਕਿ ਭਗਵੰਤ ਮਾਨ ਨੂੰ ਹਰਾਉਣਾ, ਮੈਨੂੰ ਬਣਾ ਲਓ, ਇੱਦੋਂ ਵੀ ਮਾੜਾ ਹੋ ਜੂ, ਇਹਨਾਂ ਨੂੰ ਬਣਾ ਲਓ, ਇੱਦੋਂ ਵੀ ਮਾੜਾ ਹੋ ਜੂ। ਕਿਉਂਕਿ ਜਿਨ੍ਹਾਂ ਨੂੰ ਅਸੀਂ ਬਣਾਉਂਦੇ ਆ, ਉਹਨਾਂ ਨੂੰ ਸਿਰਫ ਗੱਲਾਂ ਆਉਂਦੀਆਂ, ਸਿਆਸਤਾਂ ਨਹੀਂ ਆਉਂਦੀਆਂ। ਉਹਨਾਂ ਨੂੰ ਪੈਸੇ ਆਉਂਦੇ ਦਿਸਦੇ ਆ, ਤੁਹਾਡੇ ਵਾਸਤੇ ਕਾਨੂੰਨ ਬਣਾਉਣੇ ਨਹੀਂ ਆਉਂਦੇ। ਅੱਜ ਤੱਕ ਕੋਈ ਸਰਕਾਰ ਵਿਖਾ ਦਿਓ ਜਿਹਨੇ ਤੁਹਾਡੇ ਕੋਈ ਹੱਕ ਦੀ ਗੱਲ ਕੀਤੀ ਹੋਵੇ। ਬਾਕੀ ਸੱਜਣੋ, ਜੇਕਰ ਕੋਈ ਮੈਂ ਗੱਲ ਗਲਤ ਕੀਤੀ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ, ਪਰ ਇੱਕ ਗੱਲ ਯਾਦ ਰੱਖ ਲਓ, ਜਿੰਨਾ ਚਿਰ ਤੁਸੀਂ ਫ੍ਰੀ ਦੀਆਂ ਸਹੂਲਤਾਂ ਦੇ ਉਲਟ ਨਹੀਂ ਜਾਂਦੇ, ਓਨਾ ਚਿਰ ਕੱਖ ਨਹੀਂ ਹੋ ਸਕਦਾ। ਇੱਕ ਛੋਟੀ ਜਿਹੀ ਗੱਲ ਕਰਦਾ ਫਤਿਹ ਬੁਲਾਉਣ ਤੋਂ ਪਹਿਲਾਂ। ਆਹ ਰਾਤ ਬਿਜਲੀ ਵਾਲਿਆਂ ਨੇ ਕਹਿੰਦੇ ਹੜਤਾਲ ਕੀਤੀ ਆ। ਮੇਰੀ ਐਸਡੀਓ ਨਾਲ ਗੱਲ ਹੋਈ, ਮੈਂ ਕਿਹਾ ਵੀ ਅਸੀਂ ਤਾਂ ਟਰਾਂਸਫਾਰਮਰ ਲਵਾਉਣਾ ਸੀ ਤੇ ਤੁਸੀਂ ਹੜਤਾਲ ਕਰਤੀ। ਉਹ ਕਹਿੰਦੇ ਵੇਖੋ ਜੀ, ਸਾਰੇ ਹੀ ਕਰਦੇ ਆ। ਮੈਂ ਕਿਹਾ ਸਾਡੇ ਨਾਲ ਵੀ ਬਾਬੇ ਬਤੋਈ ਵਾਲੀ ਹੋਈ। ਕਹਿੰਦਾ ਉਹ ਕਿਵੇਂ? ਮੈਂ ਕਿਹਾ ਸਾਡੇ ਲਾਈਟ ਪਹਿਲਾਂ ਮਾੜੀ ਮੋਟੀ ਆਈ ਜਾਂਦੀ ਸੀ, ਅਸੀਂ ਤੁਹਾਡੇ ਤੋਂ ਆਹ ਟਰਾਂਸਫਾਰਮਰ ਜਿਹੜਾ ਉਹ ਪਾਸ ਕਰਾਇਆ ਤੇ ਵੇਖੋ ਛੜੇ ਵਾਲੀ ਗੱਲ ਹੋ ਗਈ, ਜਿਹਦਾ ਵਿਆਹ ਨਹੀਂ ਹੁੰਦਾ ਸੀ ਉਹ ਬਾਬੇ ਬਤੋਈ ਦੀ ਲੱਸੀ ਪਾਉਣ ਜਾਂਦਾ ਸੀ। ਜਦੋਂ 16 ਦਿਨ ਲੱਸੀ ਪਾਈ ਤੇ 17ਵੇਂ ਦਿਨ ਉਹਨੂੰ ਸੱਦਾ ਆ ਗਿਆ ਵੀ ਆ ਜਾ ਬੱਚਾ, ਤੇਰੀ ਮਾਂ ਮੁੱਕ ਗਈ। ਉਹਨੇ ਦੌੜੀ ਮਾਰੀ ਚਲਾ ਕੇ, ਕਹਿੰਦਾ ਵਾਹ ਬਾਬਾ ਕੋਈ ਸਾਨੂੰ ਕੀ ਦੇਣੀ ਸੀ, ਸਾਡੇ ਭਾਪੇ ਵਾਲੀ ਵੀ ਖੋਹੀ। ਹੁਣ ਤੁਹਾਡੀ ਜਿਹੜੀ ਹੜਤਾਲ ਆ, ਉਹ ਪਤਾ ਨਹੀਂ ਕਿੰਨੇ ਦਿਨ ਆ। ਬਿਜਲੀ ਵਾਲੇ ਨੂੰ ਮੈਂ ਕਿਹਾ, ਅਸੀਂ ਤਾਂ ਗਏ, ਕਹਿੰਦਾ ਤੁਸੀਂ ਉਲਟ ਆ ਸਾਡੇ। ਮੈਂ ਕਿਹਾ ਬਿਲਕੁਲ ਉਲਟ ਆ। ਜੇ ਹੜਤਾਲ ਕਰਨੀ ਸੀ ਉੱਥੇ ਕਰਦੇ ਜਿੱਥੇ ਸਰਕਾਰ ਆ। ਸਰਕਾਰ ਕੌਣ ਹੈ ਯਾਰ? ਇਹ 5 ਸਾਲਾਂ ਦੀ ਨੌਕਰ ਆ ਸਾਡੇ। ਇਹਨਾਂ ਨੂੰ ਰੋਜ਼ ਮਾਰਿਆ ਕਰੋ। ਚੱਲ ਭਗਵੰਤ ਮਾਨਾ, ਕੌਣ ਆ ਤੂੰ ਬਿਜਲੀ ਦਾ ਰੇਟ ਲਾਉਣ ਵਾਲਾ? ਕੌਣ ਆ? ਇਹਨਾਂ ਦਾ ਕੰਮ ਕੀ ਆ ਕਿ ਜਿਸ ਦਿਨ ਇਹ ਕਹਿੰਦੇ ਵੀ ਅਸੀਂ ਬਿਜਲੀ ਫ੍ਰੀ ਦੇਵਾਂਗੇ, ਉਸ ਦਿਨ ਧਰਨੇ ਤੇ ਬੈਠਣਾ। ਉਹਦੇ ਪਤਾ ਲੱਗੂ, ਕਿਉਂਕਿ ਜਿਸ ਦਿਨ, ਉਸ ਦਿਨ ਆਪਾਂ ਬੈਠ ਗਏ, ਜਿਵੇਂ ਹੁਣ ਆਪਣਾ ਹੱਕ ਆ, ਜਦੋਂ ਇਹ ਕਹਿੰਦੇ ਆ ਭਾਈ ਕਿ ਆਹ ਫ੍ਰੀ ਆ, ਆਹ ਰੋਡਵੇਜ ਅਸੀਂ ਐ ਕਰਨੀ ਆ, ਭਾਈ ਮੈਂ ਤੁਹਾਡੇ ਨਾਲ ਖੜੂੰਗਾ, ਤੁਸੀਂ ਇਹਨਾਂ ਦੀਆਂ ਰੇਲਵੇਆਂ 'ਚ ਬੱਸਾਂ ਲਿਜਾਣੀਆਂ ਬੰਦ ਕਰ ਦਿਓ। ਜਦੋਂ ਸਾਰਿਆਂ ਦਾ ਤੁਹਾਡਾ ਏਕਾ ਹੋ ਗਿਆ, ਉਸ ਟਾਈਮ ਤੇ ਇਹ ਤੁਹਾਨੂੰ ਹਿਲਾ ਨਹੀਂ ਸਕਦੇ। ਤੇ ਮੈਂ ਕਹਿੰਦਾ ਜਿਹੜੀ ਟਰਾਂਸਪੋਰਟ ਮਾਫੀਆ ਬੰਦ ਕਰੋ, ਨਾਲ ਤੁਸੀਂ ਵੀ ਕਹੋ, ਟਰਾਂਸਪੋਰਟ ਮਾਫੀਆ ਬੰਦ ਕਰੋ, ਟਰਾਂਸਪੋਰਟ ਮਾਫੀਆ ਬੰਦ ਕਰੋ, ਟਰਾਂਸਪੋਰਟ ਮਾਫੀਆ ਬੰਦ ਕਰੋ। ਭਗਵੰਤ ਮਾਨ ਸਿਆਂ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇ, ਰੁਜ਼ਗਾਰ ਦਿੱਤਾ ਹੋਇਆ ਇਹ ਖੋਹ ਨਾ, ਕਿਵੇਂ ਨਾ ਕਿਵੇਂ ਕਰਕੇ ਤੁਸੀਂ ਸਰਕਾਰੀ ਡਿਪਾਰਟਮੈਂਟਾਂ ਨੂੰ ਪ੍ਰਾਈਵੇਟ ਕਰੀ ਤੁਰੇ ਆਉਂਦੇ ਆ ਤੇ ਇਹਦੇ ਨਾਲ ਪ੍ਰਾਈਵੇਟ ਬੰਦਿਆਂ ਨੂੰ ਫਾਇਦੇ ਹੋ ਜਾਣਗੇ, ਬਿਜ਼ਨਸਮੈਨਾਂ ਨੂੰ ਫਾਇਦੇ ਹੋ ਜਾਣਗੇ, ਪਰ ਜਿਹੜੇ ਆਮ ਲੋਕ ਆ ਬਈ, ਆਪਾਂ ਨੂੰ ਘਾਟੇ ਪੈਣਗੇ। ਐਸੀ ਐਸੀ ਯਾਦ ਰੱਖ ਲਓ, ਬਿਜਲੀ ਡਿਪਾਰਟਮੈਂਟ ਵੀ ਕਿਸੇ ਟਾਈਮ ਤੇ ਇਹ ਵੱਡੇ ਬਿਜ਼ਨਸਮੈਨ ਖਰੀਦਣਗੇ ਤੇ ਚਿੱਪਾਂ ਵਾਲੇ ਮੀਟਰ ਪਹਿਲਾਂ ਲੱਗੀ ਜਾਂਦੇ, ਘਾਟੇ ਤਾਂ ਬਿਜਲੀ ਮਹਿਕਮਾ ਪਹਿਲਾਂ ਹੀ ਹੈ, ਜਿਵੇਂ ਤੁਹਾਡੀ ਰੋਡਵੇਜ ਆ। ਰੋਡਵੇਜ ਕਬਾੜ ਚ ਵਿਕੂਗੀ ਤੇ ਬਿਜਲੀ ਮਹਿਕਮਾ ਖੰਡਰ ਚ ਵਿਕੂਗਾ। ਜੇ ਨਾ ਵਿਕਿਆ, ਮੈਨੂੰ ਯਾਦ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣ ਜੀ, ਜੇਕਰ ਕੁਝ ਮੈਂ ਗਲਤ ਬੋਲ ਬੈਠਾ ਵਾਂ, ਤੁਹਾਡਾ ਭਰਾ, ਤੁਹਾਡਾ ਬੇਟਾ, ਉਹਦੇ ਵਾਸਤੇ ਹੱਥ ਜੋੜ ਕੇ ਮਾਫੀ ਚਾਹੁੰਦਾ। ਗੁਰੂ ਫਤਿਹ ਦੀ ਸਾਂਝ ਆਖੋ, ਗੱਜ ਕੇ ਬੋਲਦਿਆ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।